ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜਾ ਫਾਰਮਟ੍ਰੈਕ 60 ਪਾਵਰ ਮੈਕਸ ਨਵਾਂ ਜਿਹੜਾ ਪਾਵਰ ਮੈਕਸ ਦੇ ਵਿੱਚ ਲਾਂਚ ਹੋਇਆ ਸੀਰੀਜ਼ ਦੇ ਵਿੱਚ, ਉਹਦੇ ਉੱਤੇ ਆਪਾਂ ਤੁਹਾਨੂੰ ਦੱਸਾਂਗੇ ਇਹਦੇ ਵਿੱਚ ਫੀਚਰ ਕੀ ਕੀ ਨੇ ਤੇ ਅਸੈਸਰੀ ਕੀ ਕੀ ਆਉਂਦੀ ਹੈ। ਸਭ ਤੋਂ ਪਹਿਲਾਂ ਅਸੈਸਰੀ ਦੀ ਗੱਲ ਕਰੀਏ ਤਾਂ 80 kg ਦਾ ਇਹਦੇ ਉੱਤੇ ਬੰਪਰ ਕੰਪਨੀ ਫਿਟਡ ਆਉਂਦਾ ਤੇ ਹੀਟ ਗਾਰਡ ਕੰਪਨੀ ਫਿਟਡ ਆਉਂਦੇ ਨੇਗੇ, ਜਿਹੜੇ ਮੋਡੀਫਾਈ ਫਾਰਮਟ੍ਰੈਕ 60 ਦੇ ਹੁਣੀ ਆਉਣ ਲੱਗੇ ਨੇ ਪਾਵਰ ਮੈਕਸ ਦੇ, ਤੁਸੀਂ ਦੇਖ ਸਕਦੇ ਹੋ। ਤੇ ਇਹ ਮੈਟ ਆਉਂਦੇ ਨੇ ਇਹਦੇ ਉੱਤੇ ਪੈਰਦਾਨ ਵਾਲੇ, ਪਹਿਲਾਂ ਆਉਂਦੇ ਨਹੀਂ ਸੀਗੇ। ਤੇ ਹੁੱਕ ਕੰਪਨੀ ਫਿਟਡ ਆਉਂਦੀ ਆ। ਡਰਾਬਲ ਡੰਡਾ, ਬਾਕੀ ਸਾਰਾ ਕੁਛ ਇਹਦਾ ਹੈਗਾ ਜਿਹੜਾ ਆਪਾਂ ਨੂੰ ਤੁਹਾਨੂੰ ਦਵਾਂਗੇ। ਤੇ ਗੱਲ ਕਰੀਏ ਹੁਣ ਫੀਚਰਾਂ ਦੀ ਤਾਂ 55 ਹਾਰਸ ਪਾਵਰ ਦਾ ਇਹਦੇ ਵਿੱਚ ਇੰਜਣ ਆਉਂਦਾ ਹੈਗਾ ਜਿਹੜਾ 3514 ਸੀਸੀ ਦਾ। ਤੇ ਜਿਹੜੀ ਹੁਣ ਸ਼ੋਅ ਹੈਗੀ ਇਹਦੀ, ਉਹਦੇ ਤੇ ਸ਼ੌਕਰ ਸਿਸਟਮ ਲਾਇਆ ਹੋਇਆ। ਇੱਕ ਵਾਰੀ ਚੱਕ ਕੇ ਲੌਕ ਖਿੱਚ ਕੇ ਆਪਾਂ ਤਾਹਾਂ ਉਠਾ ਕੇ ਇਹਨੂੰ ਕਢਾ ਦਾਂਗੇ, ਫੜ ਕੇ ਕੱਢਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ। ਸਲੈਂਸਰ ਵਗੈਰਾ ਇਹਦਾ ਬਾਹਰ ਕੱਢਤਾ ਪਹਿਲਾਂ, ਕਿਉਂਕਿ ਗਰਮ ਹੁੰਦਾ ਸੀਗਾ, ਜੋ ਕੱਢਣਾ ਪੈਂਦਾ ਸੀਗਾ, ਸ਼ੋਅ ਚੱਕਣੀ ਪੈਂਦੀ ਤਾਂ ਕੱਢਣਾ ਪੈਂਦਾ ਸੀਗਾ, ਉਹ ਗਰਮ ਲੱਗ ਜਾਂਦਾ ਸੀ ਹੱਥਾਂ ਨੂੰ। ਏਅਰ ਕਲੀਨਰ ਇਹਦੇ ਵਿੱਚ ਫਲੀਟ ਗਾਰਡ ਦਾ ਆਉਂਦਾ, ਜਿਹੜਾ ਇਹਦਾ ਮੁੱਲ 11,000 ਰੁਪਈਆ। ਕੰਪਨੀ ਫਿਟਡ ਹੈ, ਇਹ ਸੁੱਕਾ ਹੈਗਾ, ਡਰਾਈ ਟੈਪ। ਤੇ ਇਹਦੀ ਜਿਹੜੀ ਜਾਲੀ ਹੈਗੀ ਆਸਾਨੀ ਨਾਲ ਨਿਕਲ ਜਾਂਦੀ ਹੈ। ਆਪਾਂ ਸਾਫ਼ ਵਗੈਰਾ ਕਰਨਾ ਰੇਡੀਏਟਰ ਰੂਟਰ ਤਾਂ ਸਾਫ਼ ਚੰਗੀ ਤਰ੍ਹਾਂ ਹੋ ਜਾਂਦਾ। ਡਬਲ ਜੈਕ ਲੱਗਿਆ ਹੋਇਆ ਇਹਦੇ ਵਿੱਚ, ਪਾਵਰ ਸਟੀਅਰਿੰਗ ਵਾਲਾ ਜੈਕ ਦੇ ਡਬਲ ਲੱਗਿਆ ਹੋਇਆ। ਤੇ ਇੱਕ ਹੋਰ ਖਾਸੀਅਤ ਇਹਦੇ ਵਿੱਚ ਸਭ ਤੋਂ ਵੱਡੀ ਹੈਗੀ, ਜਿਹੜੇ ਇਹਦੇ ਪੰਪ ਨੇਗੇ, ਹਾਈਡਰੋਲਿੰਕ ਵਾਲਾ ਅਲੱਗ ਆ, ਪਾਵਰ ਸਟੀਅਰਿੰਗ ਵਾਲਾ ਅਲੱਗ ਆ। ਜੇ ਕੋਈ ਤੁਹਾਡੇ 'ਚ ਖਰਾਬੀ ਆਉਂਦੀ ਆ ਪੰਪ ਦੇ ਵਿੱਚ ਤਾਂ ਉਹ ਆਪਾਂ ਬਾਅਦ ਦੇ ਵਿੱਚ ਚੇਂਜ ਕਰ ਸਕਦੇ ਹੈਗੇ, ਇੱਕੋ ਚੇਂਜ ਹੋਊਗਾ, ਇੱਕੋ ਚੇਂਜ ਹੋਊਗਾ। ਤੇ ਪਾਵਰ ਸਟੀਅਰਿੰਗ ਵਾਲਾ ਤੇਲ ਤੁਹਾਡਾ 2 ਲੀਟਰ ਹੀ ਖਰਾਬ ਹੋਊਗਾ, ਜੇ ਬਦਲਣਾ ਪੈ ਗਿਆ ਤਾਂ 2 ਲੀਟਰ ਸਟੀਅਰਿੰਗ ਦੇ ਵਿੱਚ ਅਲੱਗ ਪਊਗਾ ਤੇਲ। ਤੇ ਹੁਣ ਗੱਲ ਕਰੀਏ ਆਪਾਂ ਇਹਦੇ ਵਿੱਚ ਗੇਅਰਾਂ ਦੀ ਤਾਂ 16 ਫਾਰਵਰਡ 4 ਰਿਵਰਸ ਇਹਦੇ ਵਿੱਚ ਤੁਹਾਨੂੰ ਗੇਅਰ ਸਪੀਡਾਂ ਮਿਲ ਜਾਣਗੀਆਂ। ਤੇ ਆਈ ਪੀਟੀਓ ਦੇ ਵਿੱਚ ਮਿਲ ਜੂਗਾ, ਪੀਟੀਓ ਵਾਲਾ ਕਲੱਚ ਹੱਥ ਵਿੱਚ ਹੈਗਾ। ਇਹਦੇ ਵਿੱਚ ਝੋਟਾ ਗੇਅਰ ਲੱਗਿਆ ਹੋਇਆ ਹੈਗਾ। ਜੇ ਆਪਣਾ ਲੋ ਦੇ ਵਿੱਚ ਟਰੈਕਟਰ ਚੱਲਦਾ ਤਾਂ ਲੋ ਗੇਅਰ ਵੀ ਲਗਾ ਸਕਦੇ ਹੋ ਤੇ ਹਾਈ ਵੀ ਲਗਾ ਸਕਦੇ ਹੋ, ਹਾਈ 'ਚ ਚੱਲਦਾ ਤਾਂ ਲੋ ਲਗਾ ਸਕਦੇ ਹੋ। ਇਹਦਾ ਇਹ ਇੱਕ ਇਹ ਫਾਇਦਾ। ਇਹਦੇ ਦੋਨੇ ਕਲੱਚ ਲੱਗੋ ਅਲੱਗ ਨੇਗੇ, ਆਈ ਪੀਟੀਓ ਤੇ ਮੇਨ ਕਲੱਚ। ਪਾਵਰ ਸਟੀਅਰਿੰਗ ਦੇ ਵਿੱਚ ਮਿਲ ਜੂਗਾ। ਚਾਰੇ ਤੇਲ ਇਹਦੇ ਇੱਕੋ ਅਲੱਗ ਆਪਣੇ ਅਲੱਗ ਨੇਗੇ, ਇੰਜਨ ਵਾਲਾ ਅਲੱਗ ਹੈ, ਗੇਅਰ ਵਾਲਾ ਅਲੱਗ ਹੈ, ਸਟੀਅਰਿੰਗ ਵਾਲਾ ਅਲੱਗ ਹੈ ਤੇ ਲਿਫਟ ਵਾਲਾ ਅਲੱਗ ਹੈ। ਚਾਰ ਤੇਲ ਇਹਦੇ ਅਲੱਗ ਨੇਗੇ। ਤੇ ਮੈਕੋ ਪੰਪ ਦੇ ਵਿੱਚ ਆ 3 ਸਿਲੰਡਰ, 3514 ਸੀਸੀ, 55 ਹਾਰਸ ਪਾਵਰ।
ਤੇ ਟਰਾਲੀ ਵਾਲਾ ਡਿਸਟ੍ਰੀਬਿਊਟਰ ਇਹਦੇ ਵਿੱਚ ਅਲੱਗ ਲੱਗਿਆ ਹੋਇਆ, ਕੰਪਨੀ ਫਿਟਡ ਜਿਹੜਾ ਹੈਗਾ ਟਰਾਲੀ ਵਾਲਾ ਇਹਦੇ ਵਿੱਚ ਜਿਹੜਾ ਹੈਗਾ ਡਿਸਟ੍ਰੀਬਿਊਟਰ ਦਿੱਤਾ ਕੰਪਨੀ ਨੇ। ਤੇ ਟੌਪ ਮਾਡਲ F41। ਤੋਰਾ ਇਹਦਾ ਜਿਹੜਾ ਹੈਗਾ ਆਹ ਚਾਰਟ ਦੇ ਵਿੱਚ ਦੇਖ ਸਕਦੇ ਹੋ, ਸਭ ਤੋਂ ਘੱਟ ਤੋਰਾ ਹੈਗਾ, ਕਿਉਂਕਿ ਸਾਰਿਆਂ ਨਾਲੋਂ ਘੱਟ ਤੋਰਾ ਇਹਦੇ ਵਿੱਚ। ਜੇ ਆਪਾਂ ਨੇ ਤੋਰਾ ਵਧਾਉਣਾ ਤਾਂ ਉੱਧਰੋਂ ਗੇਅਰਾਂ ਦੇ ਵਿੱਚੋਂ ਵਧਾ ਸਕਦੇ ਹੈਗੇ, ਤੇ ਆਪਾਂ ਨੂੰ ਜਿੰਨੇ ਤੋਰੇ ਦੀ ਲੋੜ ਹੈਗੀ ਉਹਦੇ ਵਿੱਚ ਉਦੋਂ ਵੀ ਘੱਟ ਦਿੱਤਾ ਹੋਇਆ। 1.3 ਦਾ ਤੋਰਾ ਹੈ, ਬਾਕੀ ਟਰੈਕਟਰਾਂ 2.2 ਦਾ ਹੁੰਦਾ ਸ਼ਾਇਦ, ਇਹਦਾ 1.3 ਦਾ, ਮਤਲਬ ਪਹਿਲੀ ਤੋਰਾ ਘਟਾ ਕੇ ਦਿੱਤਾ ਹੋਇਆ। ਜੇ ਆਪਾਂ ਨੇ ਗੇਅਰ ਬਦਲ ਕੇ ਲਾਉਣਾ ਤਾਂ ਤੋਰਾ ਵਧਾ ਸਕਦੇ ਹਾਂ ਆਪਾਂ ਇਹਦੇ ਵਿੱਚ। ਇਹ ਫੀਚਰ ਸਭ ਤੋਂ ਵਧੀਆ ਦਿੱਤਾ ਕੰਪਨੀ ਨੇ। ਬਾਕੀ ਜਿਹੜਾ ਹੈਗਾ ਪੁਰਾਣੀ ਸ਼ੋਅ ਦੇ ਵਿੱਚ ਲੁੱਕ ਦੇਖ ਸਕਦੇ ਹੋ ਤੇ ਟਰੈਕਟਰ ਜਿਹੜਾ ਖੜਾ ਵਾ ਹੈਗਾ, ਟਰੈਕਟਰ ਤਾਂ ਬਹੁਤ ਸੋਹਣਾ ਹੈ, ਦੇਖ ਸਕਦੇ ਹੋਗੇ। T20 classic pro classic ਦੇ ਵਿੱਚ ਇਹਦੇ ਵਿੱਚ ਤੁਹਾਨੂੰ ਲਾਈਟਾਂ ਮਿਲ ਜਾਣਗੀਆਂ। ਇਹਦੇ ਵਿੱਚ LED ਲਾਈਟਾਂ ਜਲਦੀਆਂ ਨੇਗੀਆਂ, ਜਿਹੜੀਆਂ ਰਾਤ ਨੂੰ ਬਹੁਤ ਸੋਹਣੀਆਂ ਲੱਗਦੀਆਂ ਨੇ। ਤੇ ਇਹਦੀ ਵੀ ਰੋਸ਼ਨੀ ਬਹੁਤ ਜ਼ਿਆਦਾ ਹੈਗੀ ਲਾਈਟ ਦੀ। ਦੋ ਹੀ ਲਾਈਟਾਂ ਮਿਲਣਗੀਆਂ ਫਰੰਟ ਦੇ ਉੱਤੇ ਤੁਹਾਨੂੰ। ਬਾਕੀ ਦੇਖ ਹੀ ਸਕਦੇ ਹੋ, ਲੁੱਕ ਵਾਈਜ਼ ਟਰੈਕਟਰ ਬਹੁਤ ਸੋਹਣਾ। ਫੀਚਰ ਕਈ ਵਾਰ ਦਿਮਾਗ ਦੇ ਵਿੱਚ ਨਹੀਂ ਆਉਂਦੇ, ਬਹੁਤ ਜ਼ਿਆਦਾ ਫੀਚਰ ਨੇ ਟਰੈਕਟਰ ਦੇ ਵਿੱਚ। ਟੌਪ ਮਾਡਲ ਆ, 55 ਹਾਰਸ ਪਾਵਰ ਦੇ ਵਿੱਚ। ਨਾ ਇਹ ਜ਼ਿਆਦਾ ਵੱਡਾ, ਨਾ ਇਹ ਜ਼ਿਆਦਾ ਛੋਟਾ ਟਰੈਕਟਰ ਹੈਗਾ। ਆਪਾਂ ਨੂੰ ਜਿੰਨੇ ਕੁ HP ਦੀ ਲੋੜ ਆ, ਮੀਡੀਅਮ HP ਦਾ ਟਰੈਕਟਰ ਹੈਗਾ। ਤੇ ਸਾਰੇ ਜਿਹੜੇ ਸੰਦ ਨੇਗੇ ਇਹ ਟਰੈਕਟਰ ਚਲਾਊਗਾ। 8 ਫੁੱਟਾ ਜਿਹੜਾ ਆਪਣਾ ਸੁਪਰ ਸੀਡਰ ਰੋਟਾਵੇਟਰ ਚਲਾਊਗਾ। ਤੂੜੀ ਵਾਲੇ ਰੀਪਰ ਦੇ ਉੱਤੇ ਤੋਰਾ ਘੱਟ ਆ, ਤੁਹਾਨੂੰ ਤੋਰੇ ਦੀ ਜ਼ਰੂਰਤ ਹੋਊਗੀ। ਤੇ ਇੱਕ ਇਹਦੀ PTO power ਜਿਹੜੀ ਹੈਗੀ ਆ 33.6 ਦੀ ਹੈਗੀ ਤੇ MRPTO ਹੈਗੀ। ਮਤਲਬ ਜੇ ਤੁਹਾਡਾ 800 RPM ਤੇ ਟਰੈਕਟਰ ਚੱਲਦਾ ਤਾਂ ਇਹਦੇ ਵਿੱਚ ਤੁਹਾਨੂੰ ਚੱਕਰ ਜਿਹੜੇ ਹੈਗੇ ਨੇ ਗੇਅਰਾਂ ਦੇ ਵਿੱਚ ਮਿਲ ਜਾਣਗੇ। ਜਿੰਨੇ ਵੀ ਚੱਕਰ ਲੈਣੇ ਨੇ ਆਪਾਂ ਨੇ, ਇਹਦੇ ਗੇਅਰ ਬਦਲ ਦਿਓ, ਇੱਕ ਦੂਜੇ ਗੇਅਰ 'ਚ ਵੀ ਚੱਲੂਗੀ PTO, ਤੀਜੇ 'ਚ ਵੀ ਚੱਲੂ। ਤੇ ਜੇ ਆਪਾਂ ਨੂੰ ਲੋੜ ਪੈਂਦੀ ਹੈ ਰੀਪਰ ਵਗੈਰਾ ਤੇ ਕੋਈ ਚੀਜ਼ ਫਸ ਜਾਂਦੀ ਹੈਗੀ ਤਾਂ ਰਿਵਰਸ PTO ਵੀ ਹੈਗੀ, ਆਪਾਂ ਰਿਵਰਸ ਗੇਅਰ ਲਵਾਵਾਂਗੇ ਤਾਂ ਉਹ ਰਿਵਰਸ ਘੁੰਮੂਗੀ। ਇਹ ਸਭ ਤੋਂ ਵੱਡਾ ਫੀਚਰ ਇਹਦੇ ਵਿੱਚ ਕੰਪਨੀ ਨੇ ਦਿੱਤਾ ਗਾ। ਤੇ ਵੀਡੀਓ ਕਿਵੇਂ ਲੱਗੀ ਦੱਸਿਓ। ਧੰਨਵਾਦ ਜੀ।